ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਇਨਫੋਰਮੇਸ਼ਨ ਦੇਣ ਜਾ ਰਹੇ ਹੈਗੇ। ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਏਗੀ। ਤੇ ਜੋ ਬੱਚਿਆਂ ਨੇ ਬੇਟਾ ਮੇਰੇ ਕੋਲੋਂ A N M the, M P H W female ਦੀ ਤਿਆਰੀ ਕੀਤੀ ਸੀ, ਜਿਨ੍ਹਾਂ ਦਾ ਐਗਜ਼ਾਮ ਬੇਟਾ ਨੌਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਹੋਇਆ ਸੀਗਾ, ਤੇ ਉਹਨਾਂ ਦੇ ਲਈ ਬੇਟਾ ਕਾਉਂਸਲਿੰਗ ਡੇਟ ਹੈ ਜਿਹੜੀ ਉਹ ਅਨਾਉਂਸ ਕਰ ਦਿੱਤੀ ਗਈ ਹੈਗੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਨੇ। ਤੇ ਇਹ ਬੇਟਾ ਡੇਟਸ ਜਿਹੜੀਆਂ ਤੁਹਾਨੂੰ ਆਈਆਂ ਹੈਗੀਆਂ, ਇਹ ਤੁਹਾਨੂੰ ਸਕਰੀਨ ਦੇ ਉੱਪਰ ਸਕਰੀਨ ਦੇ ਉੱਪਰ ਬੇਟਾ ਬਿਲਕੁਲ ਸ਼ੋਅ ਹੋ ਰਹੀਆਂ ਹੈਗੀਆਂ। ਜਿਹੜੀਆਂ ਡੇਟਸ ਹੈਗੀਆਂ ਹੈਗੀਆਂ, ਕਿਹੜੇ ਕਿਹੜੇ ਕੈਂਡੀਡੇਟਸ ਨੂੰ ਬੁਲਾਇਆ ਗਿਆ ਹੈਗਾ ਕਾਉਂਸਲਿੰਗ ਦੇ ਲਈ ਬੇਟਾ, ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਤੇ ਫਿਰ ਅੱਠ ਤਰੀਕ ਦੇ ਔਨਵਰਡ ਬੇਟਾ ਆਡੀਟੋਰੀਅਮ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ, ਫਰੀਦਕੋਟ ਵਿਖੇ ਬੇਟਾ ਕੈਂਡੀਡੇਟਸ ਨੂੰ ਬੁਲਾਇਆ ਗਿਆ। ਜਿਨ੍ਹਾਂ ਕੈਂਡੀਡੇਟਸ ਨੇ ਬੇਟਾ ਜਨਰਲ ਕੈਟਾਗਰੀ, ਅਨਰਿਜ਼ਰਵ ਕੈਟਾਗਰੀ ਜਿਹੜੀਆਂ ਉੱਨੀ ਪੋਸਟਾਂ ਸੀ, ਚੌਂਹਠ ਨੰਬਰ ਤੋਂ ਅਬੱਵ ਲੈਤੇ ਨੇ, ਉਹਨਾਂ ਨੂੰ ਕੈਂਡੀਡੇਟਸ ਨੂੰ ਬੁਲਾਇਆ ਗਿਆ ਹੈਗਾ। ਤੇ ਬੇਟਾ ਬਾਕੀ ਤੁਸੀਂ ਲਿਸਟ ਦੇਖ ਹੀ ਸਕਦੇ ਹੋ, ਚੌਂਹਠ ਤੋਂ ਵੱਧ ਨੰਬਰ ਵਾਲੇ ਕੈਂਡੀਡੇਟਸ ਨੂੰ, ਤਰਵੰਜਾ ਤੋਂ ਨੰਬਰ ਤੋਂ ਵੱਧ, ਉਣੰਜਾ ਨੰਬਰ ਤੋਂ, ਪੰਤਾਲੀ ਨੰਬਰ ਤੋਂ। ਅਤੇ ਆਪਣੇ ਕੋਲ ਜਿਹੜੇ M P H W female ਆਸ਼ਾ ਵਰਕਰ ਸੀ ਜਾਂ ਆਂਗਣਵਾੜੀ ਵਰਕਰ ਸੀ ਬੇਟਾ, ਉਹ ਲਗਭਗ ਜਿਨ੍ਹਾਂ ਦੇ ਉਨੱਤੀ ਪੁਆਇੰਟ ਪਝੱਤਰ ਨੰਬਰ ਸੀਗੇ, ਉਹ ਉਹ ਤੋਂ ਉੱਪਰ ਜਿੰਨੇ ਵੀ ਕੈਂਡੀਡੇਟਸ ਹੈ, ਸਾਰੇ ਕੈਂਡੀਡੇਟਸ ਨੂੰ ਬੇਟਾ ਕਾਉਂਸਲਿੰਗ ਲਈ ਬੁਲਾਇਆ ਗਿਆ ਹੈਗਾ। ਇਸ ਕਰਕੇ ਤੁਸੀਂ ਬੱਚੇ, ਸਾਰੇ ਬੱਚਿਆਂ ਨੇ ਹੁੰਮ ਹੁਮਾ ਕੇ ਬੇਟਾ, ਜਿਨ੍ਹਾਂ ਦਾ ਸਿਲੈਕਸ਼ਨ ਦੇ ਵਿੱਚ ਸਿਲੈਕਟ ਲਿਸਟ ਦੇ ਵਿੱਚ ਨਾਮ ਆਇਆ ਹੈਗਾ, ਲਿਸਟ ਨਾਲ ਦਿੱਤੀ ਹੋਈ ਹੈ, ਬਾਬਾ ਫਰੀਦ ਯੂਨੀਵਰਸਿਟੀ ਦੀ ਸਾਈਟ ਦੇ ਉੱਪਰ ਜਾ ਕੇ ਦੇਖੋ ਤੇ ਹੁੰਮ ਹੁਮਾ ਕੇ ਪਹੁੰਚੋ ਬੇਟਾ, ਆਪਣੀ ਕਾਉਂਸਲਿੰਗ ਕਰਵਾ ਕੇ ਆਓ। ਤੇ ਜੇਕਰ ਬੇਟਾ ਜਿੰਨੇ ਬੱਚਿਆਂ ਨੇ ਮੇਰੇ ਕੋਲੋਂ ਕੋਚਿੰਗ ਲੈ ਕੇ ਬੇਟਾ ਇੰਨੇ ਇੰਨੇ ਨੰਬਰ ਬੇਟਾ ਪ੍ਰਾਪਤ ਕੀਤੇ ਨੇ ਅਤੇ ਇਸ ਕਾਉਂਸਲਿੰਗ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਆਇਆ ਗਾ, ਉਹ ਬੇਟਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਆਪਣੇ ਕੋਲ ਲਿਖਣ, ਤਾਂ ਜੋ ਬੇਟਾ ਤੁਹਾਨੂੰ ਕਿੱਦਾਂ ਦੀ ਤਿਆਰੀ ਲੱਗੀ, ਸਾਡੇ ਕੋਲੋਂ ਸਾਨੂੰ ਫੀਡਬੈਕ ਜ਼ਰੂਰ ਦੇਣ ਬੇਟਾ, ਵੀ ਸਾਡਾ ਕਰਾਉਣ ਦਾ ਤਰੀਕਾ ਕਿੱਦਾਂ ਦਾ ਹੈਗਾ, ਸਾਰੀਆਂ ਚੀਜ਼ਾਂ ਤੁਸੀਂ ਦੱਸਣੀਆਂ ਹੈਗੀਆਂ। ਅਤੇ ਬ ਬੱਚੇ ਹੁਣ ਤੁਹਾਨੂੰ ਇੱਕ ਚੀਜ਼, ਇੱਕ ਇਨਫੋਰਮੇਸ਼ਨ ਮੈਂ ਹੋਰ ਦੇ ਹੋਰ ਦੇਣ ਜਾ ਰਿਹਾ। ਛੇ ਸੌ ਪਲੱਸ ਪੋਸਟਾਂ ਬੇਟਾ ਡੀ ਐਚ ਐਸ ਵੱਲੋਂ ਜਲਦ ਹੀ ਅਨਾਉਂਸ ਕਰ ਦਿੱਤੀਆਂ ਜਾਣਗੀਆਂ ਅਤੇ ਉਹਦਾ notification Baba Farid university of health science ਵੱਲੋਂ ਜਲਦੀ ਹੀ ਕੱਢ ਦਿੱਤਾ ਜਾਊਗਾ, ਜਿਹਦੇ ਲਈ ਬੇਟਾ ਔਨਲਾਈਨ ਕੋਚਿੰਗ ਹੈ ਜਿਹੜੀ ਉਹ ਚੱਲ ਰਹੀ ਹੈਗੀ। ਅਤੇ ਆਪਣੇ ਕੋਲ ਇਕੱਤੀ ਦਸੰਬਰ ਦੋ ਹਜ਼ਾਰ ਸਤਾਈ ਤੱਕ ਦਾ ਬੈਚ ਹੈ ਬੇਟਾ, ਦੋ ਸਾਲ ਦਾ ਬੈਚ ਹੈ, ਤੁਸੀਂ ਲੈ ਸਕਦੇ ਹੋ। ਤੁਸੀਂ ਉਹ ਲੈਣ ਦੇ ਲਈ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ ਆਪਣੇ ਕੋਲ ਸੰਪਰਕ ਕਰਨਾ ਹੈਗਾ। ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਨਾ ਅਤੇ ਇਸ ਨੰਬਰ 'ਤੇ ਤੁਸੀਂ ਸਾਡੇ ਫ੍ਰੀ WhatsApp group ਨਾਲ ਵੀ ਜੁੜ ਸਕਦੇ ਹੋ। ਜਿਹੜੇ ਬੱਚਿਆਂ ਨੇ ਬੇਟਾ ਮੇਰੇ ਚੈਨਲ ਨੂੰ Join ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ Join ਕਰ ਲੈਣ।
ਬੇਟਾ, Join ਕਰਨ ਦੀ Join ਕਰਨ ਦਾ ਤੁਹਾਨੂੰ ਫਾਇਦਾ ਕੀ ਹੋਣਾ ਹੈ? ਜੋ YouTube channel ਨੇ ਬੇਟਾ ਵੀਡੀਓ ਹਾਈਡ ਕੀਤੀਆਂ ਹੋਈਆਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਕਰ ਹੋ ਜਾਣੀਆਂ ਹੈਗੀਆਂ। ਅਤੇ ਇੰਪੋਰਟੈਂਟ ਐਮ ਸੀ ਕਿਊ ਹੈ, ਪੁਰਾਣੇ ਪੇਪਰਾਂ ਦੇ ਐਮ ਸੀ ਕਿਊ ਹੈ ਬੇਟਾ, ਤੁਸੀਂ ਸਾਰੇ ਦੇਖ ਸਕਦੇ ਹੋਗੇ। ਇਸ ਕਰਕੇ ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਆ ਕੇ ਬੇਟਾ ਗੱਲ ਕਰਕੇ ਤੁਸੀਂ ਆਪਣੀ ਔਨਲਾਈਨ ਬੈਚ ਜ਼ਰੂਰ Join ਕਰੋ, ਤਾਂ ਜੋ ਤੁਸੀਂ ਆਉਣ ਵਾਲੀਆਂ ਜਿਹੜੀਆਂ ਛੇ ਸੌ ਪਲੱਸ ਪੋਸਟਾਂ ਉਹਦੇ ਵਿੱਚ ਸਿਲੈਕਟ ਹੋ ਸਕੋ, ਜਿਹੜੇ ਕੈਂਡੀਡੇਟਸ ਸਿਲੈਕਟ ਨਹੀਂ ਹੋਏ। ਬੇਟਾ, ਬਾਕੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਬਟਨ ਦਬਾਉਣਾ ਅਤੇ ਸ਼ੇਅਰ ਕਰਨਾ ਵੀਡੀਓ ਨੂੰ ਨਾ ਭੁੱਲਣਾ। Thank you so much for watching my channel Education Hub Ambe Institute Mansa ਤੇ ਪਟਿਆਲਾ।